ਤੇ ਸਾਨੂੰ ਬਾਰ-ਬਾਰ ਪਿਆਸ ਲੱਗਦੀ ਹੈ ਜੇ ਬਾਹਰ ਕਿਤੇ ਧੁੱਪ 'ਚ ਵੀ ਨਿਕਲਦੇ ਆ, ਹਨਾ? ਤੇ ਇਦਾਂ ਦਾ ਕੁਝ ਦੱਸੋ ਜਿਹਦੇ ਨਾਲ ਸਾਨੂੰ ਬਾਰ-ਬਾਰ ਜਿਹੜਾ ਹੈ ਪਿਆਸ ਨਾ ਲੱਗੇ, ਬੁੱਲ ਨਾ ਸੁੱਕਣ ਸਾਡੇ।
ਬਾਕੀ ਕਤੀਰਾ ਗੂੰਦ ਤੇ ਇੱਕ ਇਸ ਤਰ੍ਹਾਂ ਦੀ ਚੀਜ਼ ਆ, ਜਿੱਦਾਂ ਆਪਾਂ ਕਹਿੰਦੇ ਨਹੀਂ ਵੀ ਜਿਹੜਾ ਊਂਠ ਹੈ ਉਹ ਆਪਣੇ ਰਾਜਸਥਾਨ ਦਾ ਜਹਾਜ਼ ਹੈ, ਤੇ ਉਹ ਆਪਦੇ ਅੰਦਰ ਜਿਵੇਂ ਜਹਾਜ਼ 'ਚ ਅਸੀਂ ਟੈਂਕੀ ਲੱਗੀ ਹੁੰਦੀ ਆ, ਤੇਲ ਜਮ੍ਹਾਂ ਕਰਦੇ ਆ, ਤਾਂ ਉਹਦੇ ਅੰਦਰ ਵੀ ਇੱਕ ਇੱਦਾਂ ਦੀ ਪਰਮਾਤਮਾ ਨੇ ਟੈਂਕੀ ਫਿੱਟ ਕੀਤੀ ਆ ਕਿ ਉਹ ਪਾਣੀ ਦਾ ਭਰ ਲੈਂਦਾ ਤੇ ਪਾਣੀ ਆਪਦੇ ਅੰਦਰ ਜਮ੍ਹਾਂ ਕਰ ਲੈਂਦਾ। ਤਾਂ ਸਾਡੇ ਵਾਸਤੇ ਪਰਮਾਤਮਾ ਨੇ ਕਤੀਰਾ ਗੂੰਦ ਪੈਦਾ ਕੀਤੀ ਆ। ਇੱਕ ਚਮਚਾ ਤੁਸੀਂ ਲਓਗੇ, ਉਹਨੂੰ ਇੱਕ ਗਲਾਸ ਪਾਣੀ 'ਚ ਭਿਓ ਦਿਓ, ਉਹ ਪੂਰੇ ਗਲਾਸ ਦਾ ਪਾਣੀ ਆਪਦੇ ਵਿੱਚ ਲੈ ਲੈਂਦਾ, ਉਹ ਪੂਰਾ ਵਧੀਆ ਬਣ ਜਾਂਦਾ ਫੁੱਲ ਕੇ, ਤੇ ਉਹਨੂੰ ਤੁਸੀਂ ਖਾਓਗੇ ਤਾਂ ਉਹ ਪਾਣੀ ਤੁਹਾਡੀ ਬਾਡੀ 'ਚ ਸਟੋਰ ਰਹੇਗਾ। ਵੀਟ ਗ੍ਰਾਸ ਦਾ ਜਵਾਰਾ ਔਰਗੈਨਿਕ, ਇਹਦੇ 'ਚ ਪਾਊਡਰ ਜਿਹੜਾ ਹੈਗਾ, ਇਹਨੂੰ ਜਦੋਂ ਤੁਸੀਂ ਚਮਚ ਨੂੰ ਪਾਣੀ 'ਚ ਪਾਓਗੇ ਨਾ, ਭਿਗੋ ਦੋਗੇ, ਤਾਂ ਜਦੋਂ ਇਹ ਪਾਣੀ 'ਚ ਪੈ ਗਿਆ, ਨਾਰਮਲ ਕੋਸੇ ਜਿਹੇ ਪਾਣੀ 'ਚ ਪਾਉਣਾ, ਉਦੋਂ ਬਾਅਦ ਤੁਸੀਂ ਉਹਨੂੰ ਸਮੈਲ ਕਰਿਓ। ਜੇ ਤੁਸੀਂ ਕਿਤੇ ਕਣਕ ਦੇ ਖੇਤਾਂ 'ਚ ਕਦੇ ਗਏ ਹੋਵੋਗੇ ਨਾ, ਤੁਹਾਨੂੰ ਉਹਦੀ ਯਾਦ ਆ ਜਾਏਗੀ। ਪਿਓਰ ਚੀਜ਼ ਹੈ, ਇਹ 'ਚ ਕੋਈ ਪ੍ਰੀਜ਼ਰਵੇਟਿਵ ਨਹੀਂ, ਕੋਈ ਮਿਲਾਵਟ ਨਹੀਂ, ਕੋਈ ਮਿਕਸਿੰਗ ਨਹੀਂ। ਇਹਨੂੰ ਜਿੱਦਾਂ ਗੋਡ ਵੱਲੋਂ ਆਂਦਾ ਉਦਾਂ ਹੀ ਬਣਦਾ ਹੈ। ਕਿ ਇਹ ਡਰੋਪਰ ਦਿੱਤਾ ਹੈ, ਡਰੋਪਰ ਦੀ ਸਭ ਤੋਂ ਵੱਡੀ ਕੀਮਤ ਹੈ, ਕਿਉਂਕਿ ਡਰੋਪਰ ਨੇ ਜਿਹੜਾ ਜਿੰਨੇ ml ਲੈਣਾ, ਇਹ 'ਚ ਉਨੇ ਆਉਣਾ। ਇਹ ਮਈਅਰ ਚੀਜ਼ ਆ। ਇਹਨੂੰ ਇੱਦਾਂ ਲੈਣਾ, ਇਹਦੀਆਂ ਇੱਦਾਂ ਦੋ ਬੂੰਦਾਂ ਆਪਾਂ ਨੇ ਆਪਣੀ ਨਾਭੀ ਦੇ ਵਿੱਚ, ਧੁੰਨੀ ਦੇ ਵਿੱਚ ਪਾਣੀ ਹੈ, ਜਿਹੜੀ ਪੇਟ ਦੇ ਸੈਂਟਰ 'ਚ ਹੁੰਦੀ ਹੈ। ਰੋਜ਼ ਰਾਤੀ ਸੌਣ ਲੱਗੇ ਪਾ ਲਓ, ਸਵੇਰੇ ਨਹਾਉਣ ਤੋਂ ਬਾਅਦ ਜਾਂ ਜਦੋਂ ਵੀ ਚੇਂਜ ਕਰਦੇ ਹੋ ਕੱਪੜੇ, ਉਸ ਟਾਈਮ ਤੁਸੀਂ ਇਹ ਲਗਾਉਣਾ। ਤੁਸੀਂ ਯਾਦ ਕਰੋਗੇ ਕਿ ਜਿੰਨਾ ਮਰਜ਼ੀ ਬਾਡੀ ਨੂੰ ਤੁਸੀਂ ਦੇਖਦੇ ਹੋ ਗਰਮੀ ਲੱਗਦੀ ਆ, ਗਰਮੀ 'ਚ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ, ਕਈ ਬੰਦੇ ਕੰਪਲੇਂਟ ਕਰਦੇ ਆ, ਕਈ ਕਹਿੰਦੇ ਸਰਦੀ ਹੁੰਦੀ ਆ ਤਾਂ ਬਹੁਤ ਜ਼ਿਆਦਾ ਸਰਦੀ ਲੱਗਦੀ ਆ। ਤਾਂ ਉਹਨਾਂ ਵਾਸਤੇ ਇਹ ਚੀਜ਼ ਜਿਹੜੀ ਆ ਤੁਹਾਡੇ ਨਰਵ ਸਿਸਟਮ ਨੂੰ ਲੁਬਰੀਕੇਟ ਕਰਦੀ ਆ, ਪੂਰੀ ਬਾਡੀ ਦੇ ਟੈਂਪਰੇਚਰ ਨੂੰ ਨਾਰਮਲ ਕਰਦੀ ਆ। ਵੀ ਔਲੇ ਦਾ ਖਾਧਾ ਤੇ Subhash Goyal ਦਾ ਕਿਹਾ, ਬਾਅਦ 'ਚ ਪਤਾ ਲੱਗਦਾ।
ਨਿੰਬੂ ਕਿੰਨੇ ਤਰੀਕਿਆਂ ਨਾਲ ਲੈਣ ਲੱਗ ਗਏ ਨੇ ਲੋਕ। ਨਿੰਬੂ ਪਾਣੀ ਦੀ ਜੇ ਅਸੀਂ ਗੱਲ ਕਰੀਏ, ਕਾਲੀ ਮਿਰਚ ਪਾ ਲੈਂਦੇ ਆ ਤੇ ਪੁਦੀਨਾ ਪਾ ਲੈਂਦੇ ਆ, ਕਈ ਵਿੱਚ ਸੋਡਾ ਪਾ ਕੇ ਵੀ ਪੀਂਦੇ ਆ।
ਮੇਰੀ ਤਾਂ ਸਾਰਿਆਂ ਨੂੰ ਐ ਰਾਏ ਹੁੰਦੀ ਆ ਵੀ ਉਹਨੂੰ ਐ ਚਮਚਾ ਲਓ, ਉਹਦੇ ਵਿੱਚ ਐ ਨਿਚੋੜ ਕੇ ਚਮਚੇ ਨਾਲ ਹੀ ਪੀ ਲਓ, ਉੱਤੋਂ ਪਾਣੀ ਪੀ ਲਓ। ਅਗਰ ਤੁਸੀਂ ਨਿੰਬੂ ਦਾ ਫਾਇਦਾ ਲੈਣਾ। ਅਗਰ ਸਵਾਦ ਲੈਣਾ, ਫਿਰ ਜਿਵੇਂ ਬਣਦਾ ਬਣਾਈ ਜਾਓ, ਚਾਹੇ ਉਹਦੇ ਵਿੱਚ ਕੋਈ ਸ਼ਰਬਤ ਪਾ ਲਓ ਤਾਂ ਵੀ ਬਣ ਜਾਂਦਾ, ਕੋਈ ਉਹਦੇ ਵਿੱਚ ਹੋਰ ਚੀਜ਼ ਪਾ ਲਓ, ਨਮਕ ਪਾ ਲਓ, ਜਾਂ ਮਸਾਲੇ ਅੱਜ ਕੱਲ੍ਹ ਆਉਂਦੇ ਆ ਲੋਕੀ ਉਹ ਪਾ ਲੈਂਦੇ ਆ। ਪਰ ਜਿਹੜਾ ਤੁਸੀਂ ਨਾ ਸੋਡੇ 'ਚ ਪਾ ਕੇ ਨਿੰਬੂ ਪੀਂਦੇ ਹੋ, ਇਹ ਜ਼ਹਿਰ ਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਗਰਮੀ ਦਾ ਸੀਜ਼ਨ ਹੈ ਤੇ ਗਰਮੀ ਦੇ ਸੀਜ਼ਨ ਦੇ ਵਿੱਚ ਇੱਕ ਬਿਮਾਰੀ ਅਕਸਰ ਦੇਖੀ ਜਾਂਦੀ ਹੈ ਕਿ ਸਾਨੂੰ ਸਾਡੇ ਸਰੀਰ ਦੇ ਵਿੱਚ ਗਰਮੀ ਹੋ ਜਾਂਦੀ ਆ। ਅਸੀਂ ਕੋਈ ਵੀ ਗਰਮ ਚੀਜ਼ ਲੈਂਦੇ ਹਾਂ ਤਾਂ ਸਾਨੂੰ ਅੰਦਰੋਂ ਗਰਮੀ ਹੋ ਜਾਂਦੀ ਆ, ਭੁੱਖ ਘੱਟ ਲੱਗਦੀ ਆ, ਹੋਰ ਵੀ ਕਈ ਚੀਜ਼ਾਂ ਜਿਹੜੀਆਂ ਉਹ ਫੀਲ ਹੁੰਦੀਆਂ ਨੇ, ਲੱਛਣ ਕਈ ਦੇਖਣ ਨੂੰ ਮਿਲਦੇ ਨੇ। ਤੇ ਫਿਰ ਅਸੀਂ ਕਈ ਚੀਜ਼ਾਂ ਲੈਂਦੇ ਹਾਂ, ਪਾਣੀ ਲੈਂਦੇ ਹਾਂ, ਲਿਕੁਇਡ ਲੈਂਦੇ ਹਾਂ, ਕਤੀਰਾ ਗੂੰਦ ਲੈਂਦੇ ਹਾਂ ਤਾਂ ਜੋ ਅੰਦਰੋਂ ਜਿਹੜੀ ਆ ਗਰਮੀ ਨਿਕਲ ਸਕੇ, ਨਿੰਬੂ ਦਾ ਜੂਸ ਲੈਂਦੇ ਹਾਂ। ਅੱਜ ਗਰਮੀ ਜਿਹੜੀ ਅੰਦਰ ਪੈਂਦੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ, ਕਿੱਦਾਂ ਪੈਂਦੀ ਹੈ, ਕਿੱਦਾਂ ਦੂਰ ਹੋਣੀ ਚਾਹੀਦੀ ਹੈ, ਨਿੰਬੂ ਪਾਣੀ ਕਿੱਦਾਂ ਲੈਣਾ ਚਾਹੀਦਾ ਆ, ਇਹ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ Subhash Goyal ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਸਰ, ਬਹੁਤ ਬਹੁਤ ਸਵਾਗਤ।
ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜਸ। ਬਹੁਤ ਵਧੀਆ ਲੱਗ ਰਿਹਾ। ਅੱਜ ਮੈਂ ਕੋਈ ਪਿਛਲੇ ਹਫਤੇ ਦੀ ਗੱਲ ਹੈ, ਮੇਰਾ ਇੱਕ ਗੁਰਦੁਆਰਾ ਸਾਹਿਬ 'ਚ ਜਾਣਾ ਹੋਇਆ। ਮਾਛੀਵਾੜਾ ਦੇ ਨਾਲ ਇੱਕ ਪਿੰਡ ਹੈ ਜਿੱਥੇ ਜੰਗਲਾਂ ਦੇ ਵਿੱਚ ਗੁਰੂ ਮਹਾਰਾਜ ਨੇ ਵਕਤ ਗੁਜ਼ਾਰਿਆ ਕੁਛ ਮਾਛੀਵਾੜੇ ਦੇ ਜੰਗਲਾਂ 'ਚ। ਉੱਥੇ ਮੇਰਾ ਜਾਣਾ ਹੋਇਆ। ਮੈਂ ਫੇਸਬੁੱਕ 'ਤੇ ਆਪਣੇ ਸ਼ੇਅਰ ਕੀਤਾ ਸੀ ਲੋਕਾਂ ਨਾਲ ਉੱਥੇ ਦੀਆਂ ਫੋਟੋਗ੍ਰਾਫਸ। ਉੱਥੇ ਇੱਕ ਮੈਨੂੰ 100 ਪਲੱਸ ਈਅਰ ਦਾ ਇੱਕ ਬਜ਼ੁਰਗ ਮਿਲਿਆ, ਤਾਂ ਉਹਦੀ ਅਸੀਂ ਸਟੋਰੀ ਲਾਈ ਅਖਬਾਰ 'ਚ, ਆਪਾਂ ਸ਼ੋਅ ਕਰਾਂਗੇ ਤੁਹਾਡੇ ਇਹਦੇ ਵਿੱਚ ਨਾ। ਉਹ ਬਜ਼ੁਰਗ ਤੋਂ ਪਤਾ ਨਹੀਂ ਕੀ ਮਨ 'ਚ ਆਇਆ, ਕੁਛ ਗੱਲਾਂ ਪੁੱਛੀਆਂ। ਮੈਂ ਕਿਹਾ, ਬਜ਼ੁਰਗੋ, ਐਂ ਦੱਸੋ ਵੀ ਜਿਹੜੀ ਇਹ ਗਰਮੀ ਹੈ, ਆਹ ਜਿਹੜੀ ਧੁੱਪ ਪੈ ਰਹੀ ਹੈ, ਤੁਸੀਂ ਲਾਈਫ ਦੇ ਵਿੱਚ ਕਦੇ ਦੇਖਿਆ ਸੀ ਇੰਨੀ? ਕਹਿੰਦੇ ਵੀ ਇਹ ਤਾਂ ਮੈਂ ਇਮਾਨਦਾਰੀ ਨਾਲ ਕਹਿ ਸਕਦਾ ਵੀ ਜਿਹੜੀ ਇਸ ਵਾਰ ਆਹ ਗਰਮੀ ਪੈ ਰਹੀ ਹੈ, ਇੱਦਾਂ ਦੀ ਨਹੀਂ ਮੈਂ ਕਦੀ ਦੇਖੀ। ਮਤਲਬ ਵਾਕਈ ਪੀਕ ਦੀ ਗਰਮੀ ਹੈ। ਔਰ ਉਹਨਾਂ ਨੇ ਇਹ ਮੋਹਰ ਲਾਤੀ, 100 ਸਾਲ ਦੇ ਬਜ਼ੁਰਗ ਨੇ, ਮਤਲਬ ਪਾਕਿਸਤਾਨ ਤੋਂ ਆ ਕੇ ਇੱਧਰ ਵਸੇ ਹੋਏ ਨੇ, ਮਤਲਬ ਉਹਨਾਂ ਟਾਈਮਾਂ ਦੀਆਂ ਗੱਲਾਂ ਨੇ। ਅਤੇ ਉਹ ਹੋਰ ਤਾਂ ਬੜੀ ਸਟੋਰੀ ਸੁਣਾਈ ਉਹਨੇ ਆਪਣੀ ਜ਼ਿੰਦਗੀ ਦੀ, ਪਰ ਆਹ ਵੱਡੀ ਗੱਲ ਉਹਨੇ ਕਹੀ ਕਿ ਗਰਮੀ ਜਿਹੜੀ ਆ ਉਹ ਵਾਕਈ ਅਸੀਂ ਨਹੀਂ ਕਦੇ ਦੇਖੀ। ਪਰ ਇਹ ਗਰਮੀ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੈ ਸਾਨੂੰ, ਉਹ ਹੈਗਾ ਕਿ ਬਾਡੀ ਦੇ ਵਿੱਚੋਂ ਜਿਵੇਂ ਸੇਕ ਨਿਕਲਣਾ, ਕਈ ਚੀਜ਼ਾਂ ਅਸੀਂ ਖਾਣ ਪੀਣ 'ਚ ਨੁਕਸਾਨ ਜਿਹੜਾ ਗਰਮੀ ਦਾ ਹੁੰਦਾ ਉਹਨਾਂ ਲੋਕਾਂ ਨੂੰ ਹੁੰਦਾ ਜਿਹੜੇ ਆਪਣੇ ਖਾਣ ਪੀਣ ਠੀਕ ਨਹੀਂ ਕਰਦੇ। ਅਦਰਵਾਈਜ਼ ਜਿਹੜਾ ਗਰਮੀ ਦਾ ਮੌਸਮ ਹੈ, ਇਹ ਸਾਡਾ ਗੁੱਡ ਲੱਕ ਹੈ ਹਿੰਦੁਸਤਾਨ ਦਾ। ਸਾਡਾ ਮਤਲਬ ਇਹ ਕਹਿ ਲਓ ਵੀ ਸਭ ਤੋਂ ਵੱਡਾ ਕੁਦਰਤ ਦਾ ਸਾਨੂੰ thanks ਕਰਨਾ ਚਾਹੀਦਾ ਕਿ ਇਹ ਮੌਸਮ ਸਾਨੂੰ ਮਿਲਿਆ। ਇਹ ਸਾਡੀ ਬਾਡੀ ਦੇ ਵਿੱਚੋਂ ਕਿੰਨੇ ਜਰਾਸੀਮ ਨੂੰ ਪਸੀਨੇ ਦੇ ਥਰੂ ਬਾਹਰ ਕੱਢ ਦਿੰਦਾ। ਗਲਤੀਆਂ ਸਾਡੀਆਂ ਨੇ ਜੀ। ਅਸੀਂ ਕਮਰਾ ਵੀ ਏਸੀ ਜਿੱਥੇ ਸੌਂਦੇ ਹਾਂ, ਸਾਰੀ ਰਾਤ ਚੱਲਦਾ ਏਸੀ, ਸਾਨੂੰ ਸੁੱਤੇ ਹੋਏ ਪਤਾ ਹੀ ਨਹੀਂ ਏਸੀ ਚੱਲ ਰਿਹਾ। ਅੱਗੇ ਦਫ਼ਤਰ ਚਲੇ ਗਏ, ਉੱਥੇ ਏਸੀ, ਥੀਏਟਰ 'ਚ ਫਿਲਮ ਦੇਖਣ ਜਾਂਦੇ ਹਾਂ, ਉੱਥੇ ਏਸੀ, ਗੱਡੀ 'ਚ ਬੈਠੇ ਹਾਂ ਤਾਂ ਸ਼ੀਸ਼ੇ ਬੰਦ। ਮਤਲਬ ਅਸੀਂ ਆਪਦੇ ਆਪ ਨੂੰ ਇਹ ਮੌਸਮ ਤੋਂ ਦੂਰ ਕਰ ਰਹੇ ਹਾਂ ਅਤੇ ਉਹਦੇ ਕਰਕੇ ਕੀ ਆ ਕਿ ਸਾਨੂੰ ਨੁਕਸਾਨ ਭੁਗਤਣੇ ਪੈਂਦੇ ਨੇ। ਹੁਣ ਜਿਵੇਂ ਤੁਸੀਂ ਦੇਖਦੇ ਹੋ ਅੰਗਰੇਜ਼ ਲੋਕ ਨੇ, ਉਹਨਾਂ ਨੇ ਬਣਾਇਆ ਕਿ ਸਨ ਬਾਥ ਕਰਨਾ। ਉਹ ਕੀ ਆ ਕਿ ਜਿੱਦਣ ਕਦੇ ਉਹਨਾਂ ਨੂੰ ਸੂਰਜ ਦਿਖ ਜਾਂਦਾ ਨਾ ਗਲਤੀ ਨਾਲ ਵੀ, ਪਹਿਲਾਂ ਤਾਂ ਉਹਨਾਂ ਨੂੰ ਦਿਖਦਾ ਹੀ ਨਹੀਂ ਵਿਚਾਰਿਆਂ ਨੂੰ, ਜਦੋਂ ਉਹਨਾਂ ਨੂੰ ਦਿਖਦਾ ਨਾ ਫਿਰ ਉਹ ਸਾਰੇ ਕੰਮ ਛੱਡ ਕੇ ਦੁਨੀਆ ਦੇ ਬਸ ਉੱਥੇ ਹੀ ਭੱਜਦੇ ਆ। ਸਮੁੰਦਰ ਦੀ ਰੇਤ ਗਰਮ ਹੋਈ ਹੁੰਦੀ ਆ, ਉਹ 'ਚ ਲੇਟਦੇ ਆ, ਪਾਗਲਾਂ ਦੀ ਤਰ੍ਹਾਂ ਉਹ ਭੱਜਦੇ ਆ ਸਮੁੰਦਰ ਦੇ ਕਿਨਾਰੇ ਰੇਤ ਦੇ ਕੋਲ ਜਾ ਕੇ। ਰੇਤ ਵੀ ਗਰਮ ਹੋਈ ਹੁੰਦੀ, ਉਹ 'ਚ ਲੇਟਦੇ ਆ ਕੱਪੜੇ ਲਾਹ ਕੇ। ਤੁਸੀਂ ਦੇਖਿਆ ਨਹੀਂ ਉਹਨਾਂ ਦੇ ਜਿੰਨੇ ਕੱਪੜੇ ਬਾਡੀ 'ਤੇ ਹੁੰਦੇ ਆ, ਉਹ ਤੋਂ ਬਿਨਾਂ ਬਾਡੀ ਦਾ ਕਲਰ ਚੇਂਜ ਹੋ ਜਾਂਦਾ, ਪਰ ਉਹ ਪਰਵਾਹ ਨਹੀਂ ਕਰਦੇ। ਟੈਨਿੰਗ ਹੁੰਦੀ ਆ, ਪਰਵਾਹ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਜਿਹੜੀ ਧੁੱਪ ਆ ਇਹ 'ਚੋਂ ਸਾਨੂੰ ਵਿਟਾਮਿਨ ਡੀ ਮਿਲਣਾ, ਇਹ 'ਚੋਂ ਸਾਨੂੰ ਸਾਰੇ ਤੱਤ ਮਿਲਣੇ ਆ, ਬਾਡੀ ਦਾ ਪੋਸ਼ਣ ਕਰਨਾ ਇਹਨੇ। ਕਿਉਂਕਿ ਅਸੀਂ ਕਹਿੰਦੇ ਨਹੀਂ ਸਾਡਾ ਸਰੀਰ ਪੰਜ ਤੱਤ ਦਾ ਬਣਿਆ, ਅਗਨੀ ਵੀ ਆ ਉਹਦੇ ਵਿੱਚ, ਅਗਨੀ ਇਹੀ ਆ, ਇਹਨੂੰ ਅਸੀਂ ਠੰਡਾ ਕਰ ਰਹੇ ਹਾਂ ਤਾਂ ਨੁਕਸਾਨ ਹੋ ਰਹੇ ਨੇ। ਤਾਂ ਇਹ 'ਚ ਸਭ ਤੋਂ ਵੱਡੀ ਚੀਜ਼ ਕੀ ਆ ਨੁਕਸਾਨ ਵਾਲੀ, ਜਿਹੜੀ ਅਸੀਂ ਗਰਮੀਆਂ ਦੇ ਦਿਨਾਂ ਦੇ ਵਿੱਚ ਬਰਫ਼ ਖਾਂਦੇ ਹਾਂ।
ਉਹ ਬਹੁਤ ਨੁਕਸਾਨ ਕਰਦੀ ਆ। ਦੂਜੀ ਚੀਜ਼ ਕੀ ਆ ਕਿ ਅਸੀਂ ਗਰਮੀਆਂ ਦੇ ਦਿਨਾਂ ਦੇ ਵਿੱਚ ਅੱਜ ਕੱਲ੍ਹ ਕੋਲਡ ਡਰਿੰਕ ਕਿੰਨਾ ਹੋ ਗਿਆ ਮਾਰਕੀਟ 'ਚ, ਤਰ੍ਹਾਂ ਤਰ੍ਹਾਂ ਦਾ ਚੱਲ ਰਿਹਾ। ਕੋਲਡ ਡਰਿੰਕ ਪੀਂਦੇ ਹਾਂ, ਉਹ ਵੀ ਬਹੁਤ ਹੀ ਚਿੱਲ ਕੀਤਾ ਹੋਇਆ। ਬੀਅਰ ਪੀਂਦੇ ਹਾਂ, ਸ਼ਰਾਬਾਂ ਪੀਂਦੇ ਹਾਂ ਲੋਕੀ, ਮਤਲਬ ਬਰਫਾਂ ਇੰਨੀਆਂ ਪਾ ਪਾ ਕੇ, ਉਹਦੇ ਨਾਲ ਫਿਰ ਗਰਮ ਗਰਮ ਪਕੌੜੇ ਖਾਣੇ, ਕੁਛ ਵੀ ਖਾ ਜਾਣਾ, ਸਮੋਸੇ ਖਾ ਜਾਣੇ। ਜਿਵੇਂ ਕੋਲਡ ਡਰਿੰਕ ਪੀਤਾ, ਉਹਦੇ ਨਾਲ ਗਰਮ ਗਰਮ ਪੈਟੀ ਸਮੋਸਾ ਖਾਇਆ ਤਾਂ ਕੋਲਡ ਡਰਿੰਕ ਪੀ ਲਿਆ ਉੱਪਰੋਂ। ਅੱਗੇ ਕੀ ਹੁੰਦਾ ਸੀ, ਅਸੀਂ ਲੋਕ ਮੱਕੀ ਦੀ ਰੋਟੀ ਖਾਂਦੇ ਸੀਗੇ ਅਤੇ ਉਹਦੇ ਨਾਲ ਅਸੀਂ ਲੱਸੀ ਪੀਂਦੇ ਸੀ, ਹੈ ਨਾ, ਖੱਟੀ ਲੱਸੀ ਪੀਂਦੇ ਸੀ, ਚਾਟੀ ਦੀ ਲੱਸੀ ਪੀਂਦੇ ਸੀ। ਹੁਣ ਜੇ ਲੱਸੀ ਵੀ ਪੀਂਦੇ ਹਾਂ ਤਾਂ ਉਹ ਪੈਕ ਬੰਦ ਹੁੰਦੀ ਆ, ਪੈਕਟਾਂ ਦੇ ਵਿੱਚ, ਪਲਾਸਟਿਕ ਦੇ ਪੈਕਟਾਂ ਦੇ ਵਿੱਚ ਬੰਦ ਆ ਜਾਂ ਡੱਬੀਆਂ 'ਚ ਬੰਦ ਆ, ਉਹ ਹੋਰ ਨੁਕਸਾਨ ਕਰਦੀ ਆ। ਤਾਂ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਕਰਦੀਆਂ ਨੇ। ਗਰਮੀ ਜਿਹੜੀ ਆ, ਉਹ ਸਾਡੇ ਲਈ, ਮੌਸਮ ਜਿਹੜਾ ਗਰਮੀ ਦਾ, ਉਹ ਬਹੁਤ ਫਾਇਦੇਮੰਦ ਆ। ਜਿਹੜੀ ਅਸੀਂ ਕਹਿੰਦੇ ਹਾਂ ਸਾਡੇ ਸਰੀਰ 'ਚ ਗਰਮੀ ਪੈ ਜਾਂਦੀ ਆ, ਉਹਦਾ ਰੀਜ਼ਨ ਕੀ ਆ ਕਿ ਉਹ ਅਸੀਂ ਖਾਣ ਪਾਣ ਗਲਤ ਕਰ ਲਿਆ। ਹੁਣ ਜਿਹੜੀ ਚੀਜ਼ ਨੂੰ ਅਸੀਂ ਤੰਗ ਕਰਾਂਗੇ ਤਾਂ ਉਹ ਸਾਨੂੰ ਵੀ ਤੰਗ ਕਰੂਗੀ, ਤਾਂ ਬਾਡੀ ਉੱਦਾਂ ਹੀ ਬਣੀ ਹੋਈ ਆ। ਤਾਂ ਥੋੜ੍ਹਾ ਜਿਹਾ ਜਿਹੜਾ ਆਪਣਾ ਖਾਣ ਪਾਣ ਠੀਕ ਰੱਖੋ, ਘੜੇ ਦਾ ਪਾਣੀ ਲਓ ਔਰ ਬਹੁਤ ਸਾਰੀ ਚੀਜ਼ਾਂ ਨੇ। ਇੱਕ ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਆਮਲੇ ਦਾ ਚੂਰਨ ਜਾਂ ਔਲੇ ਤਾਜ਼ੇ ਲੈ ਕੇ ਉਹਨਾਂ ਦਾ, ਤਾਜ਼ੇ ਔਲਿਆਂ ਦਾ ਜਿਹੜਾ ਜੂਸ ਹੈ ਉਹ ਪੀ ਸਕਦੇ ਹੋ, ਜਾਂ ਤੁਸੀਂ ਔਲਿਆਂ ਦਾ ਚੂਰਨ ਹੈ ਪਾਣੀ 'ਚ ਘੋਲ ਕੇ ਉਹ ਪੀ ਸਕਦੇ ਹੋ, ਜਾਂ ਤੁਸੀਂ ਔਲੇ ਦਾ ਮੁਰੱਬਾ ਲੈ ਸਕਦੇ ਹੋ, ਔਲੇ ਦੀ ਚਟਣੀ ਲੈ ਸਕਦੇ ਹੋ। ਬਹੁਤ ਰੂਪ ਦੇ ਵਿੱਚ ਆਮਲਾ ਤੁਹਾਡੇ ਕੋਲ ਹੈਗਾ। ਆਮਲੇ ਦੇ ਜਿੰਨੇ ਫਾਇਦੇ ਨੇ, ਗਰਮੀ ਦੇ ਵਿੱਚ ਤੁਹਾਡਾ ਮੂੰਹ ਨਹੀਂ ਸੁੱਕੇਗਾ, ਗਰਮੀ 'ਚ ਤੁਹਾਨੂੰ ਪਾਣੀ ਦੀ ਕਮੀ ਮਹਿਸੂਸ ਨਹੀਂ ਹੋਏਗੀ। ਤਾਂ ਆਮਲਾ ਜਿਹੜਾ ਹੈਗਾ ਉਹ ਤੁਹਾਡੇ ਲਈ ਬਹੁਤ ਫਾਇਦੇਮੰਦ ਆ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਜੇ ਅਸੀਂ ਖਾ ਲਈਏ ਤਾਂ ਸਾਨੂੰ ਕਾਫੀ ਦੇਰ ਤੱਕ ਪਿਆਸ ਨਹੀਂ ਲੱਗਦੀ, ਤਾਂ ਕਿ ਸਾਡੇ ਬਾਡੀ ਦੇ ਅੰਦਰ ਜਿਹੜੀ ਤਪਸ ਹੈ ਉਹਨੂੰ ਉਹ ਘਟਾ ਕੇ ਰੱਖਦੀਆਂ ਨੇ।
ਸਰ, ਗਰਮੀਆਂ ਦਾ ਜਦੋਂ ਸੀਜ਼ਨ ਹੁੰਦਾ, ਜ਼ਿਆਦਾਤਰ ਗਰਮੀਆਂ ਦੇ ਵਿੱਚ ਸਾਨੂੰ ਜਿੱਦਾਂ ਕਿ ਤੁਸੀਂ ਏਸੀਆਂ ਦੀ ਗੱਲ ਕੀਤੀ, ਅਸੀਂ ਏਸੀ ਦੇ ਵਿੱਚ ਰਹਿੰਦੇ ਹਾਂ, ਸਾਡੇ ਬੋਡੀ ਦੇ ਵਿੱਚੋਂ ਪਾਣੀ ਨਹੀਂ ਬਾਹਰ ਆਉਂਦਾ, ਪਸੀਨਾ ਨਹੀਂ ਆਉਂਦਾ, ਅਤੇ ਸਾਨੂੰ ਵਾਰ-ਵਾਰ ਪਿਆਸ ਲੱਗਦੀ ਹੈ ਜੇ ਬਾਹਰ ਕਿਤੇ ਧੁੱਪ 'ਚ ਵੀ ਨਿਕਲਦੇ ਹਾਂ, ਹੈ ਨਾ। ਅਤੇ ਇੱਦਾਂ ਦਾ ਕੁਛ ਦੱਸੋ ਜਿਹਦੇ ਨਾਲ ਸਾਨੂੰ ਵਾਰ-ਵਾਰ ਜਿਹੜਾ ਹੈ ਪਿਆਸ ਨਾ ਲੱਗੇ, ਬੁੱਲ ਨਾ ਸੁੱਕਣ ਸਾਡੇ।
ਇਹ ਇੱਕ ਵੱਡੀ ਪ੍ਰੋਬਲਮ ਆ। ਇੱਕ ਨਾ ਸੁਣਿਆ ਹੋਊਗਾ ਗੋਂਦ ਕਤੀਰਾ, ਕਤੀਰਾ ਗੋਂਦ ਸੁਣਿਆ ਤੁਸੀਂ? ਪਾਣੀ 'ਚ ਪਾ ਦਿਓ, ਫੁੱਲ ਜਾਂਦੀ ਆ। ਉਹ ਪਾਣੀ ਨੂੰ ਆਪਦੇ ਅੰਦਰ ਅਬਜ਼ੌਰਬ ਕਰ ਲੈਂਦੀ ਹੈ। ਉਹਦਾ ਤੁਸੀਂ ਇੱਕ ਚਮਚੇ ਜਿੰਨੀ ਕੁ ਲੈਣੀ ਆ, ਇੱਕ ਗਲਾਸ ਪਾਣੀ 'ਚ ਭਿਓ ਕੇ ਰੱਖ ਦੇਣੀ ਆ ਇੱਕ ਇੱਕ ਪਰਸਨ ਵਾਸਤੇ। ਜ਼ਿਆਦਾ ਪਰਸਨ ਆਪਣੇ ਘਰ 'ਚ, ਆਪਾਂ ਜ਼ਿਆਦਾ ਵੀ ਲੈ ਸਕਦੇ ਹਾਂ। ਉਹਨੂੰ ਤੁਸੀਂ ਗੋਂਦ ਕਤੀਰਾ ਨੂੰ ਬਣਾ ਕੇ ਰੱਖੋ। ਕਈ ਲੋਕਾਂ ਨੇ ਗਲਤ ਧਾਰਨਾ ਬਣਾ ਰੱਖੀ ਹੈ ਵੀ ਜੀ ਗੋਂਦ ਕਤੀਰਾ ਖਾਣ ਨਾਲ ਤਾਂ ਬੰਦਾ ਵੈਸੇ ਹੀ ਠੰਡਾ ਹੋ ਜਾਂਦਾ। ਕੁਛ ਨਹੀਂ ਹੁੰਦਾ, ਜਿਗਰ ਦੀ ਗਰਮੀ ਨੂੰ ਸ਼ਾਂਤ ਕਰਦੀ ਆ, ਕਿਉਂਕਿ ਜਿਗਰ 'ਚ ਜਦੋਂ ਗਰਮੀ ਪੈ ਜਾਂਦੀ ਹੈ ਤਾਂ ਇਨਸਾਨ ਨਪੁੰਸਕ ਹੋ ਜਾਂਦੇ ਆ, ਅਤੇ ਜਦੋਂ ਗਰਮੀ ਸ਼ਾਂਤ ਹੋ ਗਈ ਤਾਂ ਨੈਚੁਰਲੀ ਚੀਜ਼ ਆ ਕਿ ਉਹਨੇ ਤੁਹਾਨੂੰ ਤਾਕਤ ਦੇਣੀ ਆ। ਲੇਡੀਜ਼ ਦੇ ਵਿੱਚ ਚੁਸਤੀ ਫੁਰਤੀ ਆਉਂਦੀ ਆ ਔਰ ਗਰਮੀ ਤੋਂ ਬਚਾ ਕੇ ਰੱਖਦੀ ਹੈ। ਔਰ ਦੂਸਰੀ ਚੀਜ਼ ਹੈ ਕਿ ਜਦੋਂ ਤੁਸੀਂ ਉਹਨੂੰ ਕਤੀਰਾ ਗੂੰਦ ਨੂੰ ਲੈਣਾ, ਦੇਖੋ ਕਿੱਡਾ ਉਹਦਾ ਲੈਣ ਦਾ ਤਰੀਕਾ ਦੱਸਿਆ।
ਉਹਨੂੰ ਤੁਸੀਂ ਦੁੱਧ 'ਚ ਪਾ ਕੇ ਲੈ ਸਕਦੇ ਹੋ, ਮਿਸ਼ਰੀ ਪਾ ਕੇ ਲੈ ਸਕਦੇ ਹੋ। ਉਹਦੇ ਵਿੱਚ ਤੁਸੀਂ ਹਲਕਾ ਜਿਹਾ ਉਹਨੂੰ ਮਤਲਬ ਠੰਡਾ ਕਰਨਾ ਤਾਂ ਉਹ 'ਚ ਥੋੜ੍ਹੀ ਜਿਹੀ ਬਰਫ਼ ਜਿਹੜੀ ਹੈਗੀ ਆ ਬਹੁਤ ਘੱਟ ਮਾਤਰਾ 'ਚ, ਜਿਹੜਾ ਉਹਦਾ ਟੈਂਪਰੇਚਰ ਲੈਵਲ ਠੀਕ ਰਹੇ, ਉਹ ਲੈ ਸਕਦੇ ਹੋ। ਉਹ 'ਚ ਤੁਸੀਂ ਕੋਈ ਸ਼ਰਬਤ ਪਾ ਸਕਦੇ ਹੋ, ਕੋਈ ਉਹਨੂੰ ਟੇਸਟੀ ਬਣਾਉਣ ਵਾਸਤੇ ਕੋਈ ਵੀ ਬ੍ਰਹਮੀ ਸ਼ਰਬਤ ਪਾ ਲਓ, ਹੈ ਨਾ, ਹੋਰ ਬੜੇ ਆਉਂਦੇ ਨੇ, ਗੁਲਾਬ ਦਾ ਸ਼ਰਬਤ ਆਉਂਦਾ, ਉਹ ਤੁਸੀਂ ਪਾ ਕੇ ਉਹਨੂੰ ਜੇ ਤੁਸੀਂ ਲੈਂਦੇ ਹੋ ਸਵੇਰੇ ਸਵੇਰੇ, ਤਾਂ ਤੁਸੀਂ ਯਕੀਨ ਮੰਨੋ ਕਿ ਤੁਹਾਨੂੰ ਜਿਹੜੀ ਐਵੇਂ ਪਿਆਸ ਸਤਾਈ ਜਾਂਦੀ ਆ, ਗੱਡੀ 'ਚ ਵੀ ਪਾਣੀ ਰੱਖਣਾ ਪੈਂਦਾ, ਜਿੱਥੇ ਜਾਂਦੇ ਹੋ ਪਹਿਲਾਂ ਪਾਣੀ ਮੰਗਦੇ ਆ, ਤਾਂ ਉਹ ਜਿਹੜੀ ਪਿਆਸ ਆ ਉਹ ਬਹੁਤ ਘੱਟ ਜਾਏਗੀ ਔਰ ਸਰੀਰ ਦੇ ਵਿੱਚ ਗਰਮੀ ਦਾ ਜਿਹੜਾ ਤਾਪਮਾਨ ਰਹਿੰਦਾ ਉਹ ਬਹੁਤ ਸਹੀ ਹੋ ਜਾਏਗਾ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, ਸੱਤੂ, ਚਣੇ ਦਾ ਸੱਤੂ। ਇਹ ਤੁਸੀਂ ਪਹਿਲਾਂ ਤਾਂ ਆਪਣੇ ਘਰਾਂ 'ਚ ਬਜ਼ੁਰਗ ਲੇਡੀਜ਼ ਸੀਗੀਆਂ, ਬਣਾ ਲੈਂਦੀਆਂ ਸੀ, ਹੁਣ ਰੈਡੀਮੇਡ ਮਿਲਦੇ ਆ। ਰੈਡੀਮੇਡ ਵੀ ਬਹੁਤ ਦੇਖ ਕੇ ਲੈਣੇ ਨੇ, ਜਿਹੜੇ ਬਹੁਤ ਅੱਛੀ ਕੋਈ ਬ੍ਰਾਂਡਡ ਕੰਪਨੀ ਦਾ ਉਹ ਲਓ। ਜਿਹੜਾ ਚਣੇ ਦਾ ਸੱਤੂ ਹੈ ਉਹ ਵੀ ਤੁਹਾਨੂੰ ਗਰਮੀ ਤੋਂ ਰਾਹਤ ਦਿੰਦਾ ਔਰ ਉਹਦੇ ਨਾਲ ਵੀ ਪਿਆਸ ਘੱਟ ਲੱਗਦੀ ਆ, ਬੁੱਲ੍ਹ ਘੱਟ ਸੁੱਕਦੇ ਨੇ। ਬਾਕੀ ਕਤੀਰਾ ਗੂੰਦ ਤੇ ਇੱਕ ਇਸ ਤਰ੍ਹਾਂ ਦੀ ਚੀਜ਼ ਆ, ਜਿੱਦਾਂ ਆਪਾਂ ਕਹਿੰਦੇ ਨਹੀਂ ਵੀ ਜਿਹੜਾ ਊਂਠ ਹੈ ਉਹ ਆਪਣੇ ਰਾਜਸਥਾਨ ਦਾ ਜਹਾਜ਼ ਹੈ, ਅਤੇ ਉਹ ਆਪਦੇ ਅੰਦਰ ਜਿਵੇਂ ਜਹਾਜ਼ 'ਚ ਅਸੀਂ ਟੈਂਕੀ ਲੱਗੀ ਹੁੰਦੀ ਆ, ਤੇਲ ਜਮ੍ਹਾਂ ਕਰਦੇ ਹਾਂ, ਤਾਂ ਉਹਦੇ ਅੰਦਰ ਵੀ ਇੱਕ ਇੱਦਾਂ ਦੀ ਪਰਮਾਤਮਾ ਨੇ ਟੈਂਕੀ ਫਿੱਟ ਕੀਤੀ ਆ ਕਿ ਉਹ ਪਾਣੀ ਦਾ ਭਰ ਲੈਂਦਾ ਅਤੇ ਪਾਣੀ ਆਪਦੇ ਅੰਦਰ ਜਮ੍ਹਾਂ ਕਰ ਲੈਂਦਾ। ਤਾਂ ਸਾਡੇ ਵਾਸਤੇ ਪਰਮਾਤਮਾ ਨੇ ਕਤੀਰਾ ਗੂੰਦ ਪੈਦਾ ਕੀਤੀ ਆ। ਇੱਕ ਚਮਚਾ ਤੁਸੀਂ ਲਓਗੇ, ਉਹਨੂੰ ਇੱਕ ਗਲਾਸ ਪਾਣੀ 'ਚ ਭਿਓ ਦਿਓ, ਉਹ ਪੂਰੇ ਗਲਾਸ ਦਾ ਪਾਣੀ ਆਪਦੇ ਵਿੱਚ ਲੈ ਲੈਂਦਾ, ਉਹ ਪੂਰਾ ਵਧੀਆ ਬਣ ਜਾਂਦਾ ਫੁੱਲ ਕੇ, ਅਤੇ ਉਹਨੂੰ ਤੁਸੀਂ ਖਾਓਗੇ ਤਾਂ ਉਹ ਪਾਣੀ ਤੁਹਾਡੀ ਬਾਡੀ 'ਚ ਸਟੋਰ ਰਹੇਗਾ। ਤੁਹਾਨੂੰ ਜਿੰਨੀ ਜਿੰਨੀ ਪਾਣੀ ਦੀ ਬਾਡੀ ਨੂੰ ਲੋੜ ਪੈਂਦੀ ਆ, ਉਨੀ ਮਾਤਰਾ ਦੇ ਵਿੱਚ ਉਹ ਬਾਡੀ ਨੂੰ ਪਾਣੀ ਦਿੰਦਾ ਰਹਿੰਦਾ। ਇਹ ਇੱਕ ਬਹੁਤ ਗੁੱਡ ਚੀਜ਼ ਹੈ।
ਭਾਵ ਕਿ 3 ਘੰਟੇ ਜੇ ਆਪਾਂ ਗੱਲ ਕਰੀਏ, ਮੰਨ ਕੇ ਚੱਲੀਏ, ਤੇ ਪਿਆਸ ਵੀ ਨਹੀਂ ਲੱਗਦੀ ਤੇ ਬਾਡੀ ਦੇ ਵਿੱਚ ਪਾਣੀ ਦੀ ਕਮੀ ਵੀ ਨਹੀਂ ਹੁੰਦੀ।
ਕਮੀ ਵੀ ਨਹੀਂ ਹੁੰਦੀ। ਔਰ ਤੁਸੀਂ ਦੇਖੋ, ਚਾਹ ਵਗੈਰਾ ਪੀਣ ਨੂੰ ਜੀਅ ਨਹੀਂ ਕਰਦਾ। ਕਈ ਵਾਰੀ ਬੰਦਾ ਜ਼ਬਰਦਸਤੀ ਚਾਹ ਪੀ ਲੈਂਦਾ, ਉਸ ਤੋਂ ਬਾਅਦ ਫਿਰ ਪਾਣੀ ਦੀ ਕਮੀ ਹੋਏਗੀ। ਪਰ ਇਹ ਚੀਜ਼ ਜ਼ਰੂਰ ਹੈ ਕਿ ਚਾਹ ਚੂਹ ਪੀਣ ਤੋਂ ਬਾਅਦ ਹੀ ਤੁਸੀਂ ਕਤੀਰਾ ਗੂੰਦ ਖਾਓ, ਉਹਦਾ ਜਿਹੜਾ ਹੈਗਾ ਉਹਨੂੰ ਕਟੋਰੀ 'ਚ ਪਾ ਕੇ ਵਧੀਆ ਚੀਨੀ ਚੂਨੀ ਮਿਸ਼ਰੀ ਮੁਸ਼ਰੀ ਪਾ ਕੇ ਖਾਓ, ਅਤੇ ਉਹਦੇ ਨਾਲ ਤੁਸੀਂ ਦੇਖੋਗੇ 3-4 ਘੰਟੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਬਾਕੀ ਡਾਈਟ ਦੇ ਵਿੱਚ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦਿੰਦਾ, ਇੰਨੀ ਕੁ ਮੂੰਗਫਲੀ ਲੈ ਲਓ, ਇੱਕ ਮੁੱਠ ਭਰ ਕੇ ਮੂੰਗਫਲੀ ਲੈ ਲਓ ਕੱਚੀ, ਉਹਨੂੰ ਰਾਤ ਨੂੰ ਪਾਣੀ 'ਚ ਭਿਉਂ ਦਿਓ ਅਤੇ ਸਵੇਰੇ ਜਦੋਂ ਉੱਠੋਗੇ ਤੁਸੀਂ ਤਾਂ ਉਹ ਫੁੱਲ ਸੋਫਟ ਹੋ ਜਾਂਦੀ ਆ। ਉਹਦਾ ਉੱਪਰਲਾ ਛਿਲਕਾ ਉਤਾਰ ਕੇ ਉਹਨੂੰ ਮਿਕਸੀ 'ਚ ਪਾਓ, ਉਹਦੇ ਵਿੱਚ ਦੁੱਧ ਪਾਓ, ਉਹਦੇ ਵਿੱਚ ਬਨਾਨਾ ਪਾ ਲਓ ਜਾਂ ਉਹਦੇ ਵਿੱਚ ਕੋਈ ਵੀ ਚੀਜ਼ ਤੁਸੀਂ ਪਾ ਸਕਦੇ ਹੋ, ਫਰੂਟ ਐਪਲ ਪਾ ਸਕਦੇ ਹੋ। ਉਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਉਹ ਇੱਕ ਬੜੀ ਵਧੀਆ ਦਲੀਆ ਟਾਈਪ ਬਣ ਜਾਂਦਾ। ਉਹਦੇ ਵਿੱਚ ਤੁਸੀਂ ਮਿੱਠਾ ਆਪਦੇ ਮੁਤਾਬਕ ਪਾਉਣਾ, ਜੇ ਡਾਇਬਟਿਕ ਹੋ ਤਾਂ ਨਾ ਪਾਓ, ਜੇ ਤੁਹਾਨੂੰ ਸ਼ੂਗਰ ਨਹੀਂ ਹੈਗੀ ਮਿੱਠਾ ਪਾਓ। ਮਿੱਠੇ ਦੇ ਵਿੱਚ ਤੁਸੀਂ ਜ਼ਿਆਦਾ ਮਿਸ਼ਰੀ ਦਾ ਇਸਤੇਮਾਲ ਕਰੋ, ਉਹ ਵੀ ਜਿਹੜੀ ਠੂਠੀ ਵਾਲੀ ਆਉਂਦੀ ਆ, ਉਹਨੂੰ ਲਿਆ ਕੇ ਪੀਸ ਕੇ ਰੱਖੋ, ਪਾਊਡਰ ਬਣ ਜਾਂਦਾ। ਜਾਂ ਫਿਰ ਦੇਸੀ ਖੰਡ, ਬੂਰਾ ਖੰਡ ਹੈ, ਉਹਦੇ ਵਿੱਚ ਪਾ ਕੇ ਲਓ। ਤੁਸੀਂ ਦੇਖੋਗੇ ਚੰਦ ਦਿਨਾਂ ਦੇ ਵਿੱਚ ਤੁਹਾਨੂੰ ਕਿੰਨੇ ਫਾਇਦੇ ਉਹਦੇ ਮਿਲਣ ਵਾਲੇ ਆ। ਜਿਹੜੇ ਬੱਚੇ ਬਹੁਤ ਜ਼ਿਆਦਾ ਮੋਟੇ ਆ, ਉਹਨਾਂ ਦਾ ਮੋਟਾਪਾ ਘਟੂਗਾ, ਜਿਹੜੇ ਬਿਲਕੁਲ ਅੰਡਰ ਵੇਟ ਆ ਉਹਨਾਂ ਦਾ ਵੇਟ ਨੋਰਮਲ ਆਊਗਾ। ਔਰ ਇਹ ਜਿੰਨੇ ਤੁਸੀਂ ਸ਼ੇਕ ਪੀਂਦੇ ਹੋ ਨਾ, ਉਹ ਸਭ ਦਾ ਗੁਰੂ ਹੈ। ਇਹ ਗਰਮੀਆਂ ਦੇ ਵਿੱਚ ਆਪਾਂ ਨੂੰ ਬਹੁਤ ਚੀਜ਼ਾਂ ਕੁਦਰਤ ਨੇ, ਪਰਮਾਤਮਾ ਨੇ ਬਖਸ਼ਿਸ਼ ਕੀਤੀਆਂ ਹੋਈਆਂ ਨੇ, ਜਿਵੇਂ ਤੁਲਸੀ ਹੋ ਗਈ, ਗਲੋਏ ਹੋ ਗਈ, ਇਹ ਚੀਜ਼ਾਂ ਬਹੁਤ ਫਾਇਦੇ ਕਰਦੀਆਂ ਨੇ। ਐਲੋਵੀਰਾ ਹੋ ਗਿਆ, ਬੜੇ ਫਾਇਦੇ ਕਰਦੇ ਆ। ਇਹ ਚੀਜ਼ਾਂ ਨੂੰ ਤੁਸੀਂ ਇਸਤੇਮਾਲ ਕਰੋਗੇ। ਇੱਕ ਨਾ ਬੀਟ ਗ੍ਰਾਸ ਅੱਜ ਕੱਲ੍ਹ ਬੜਾ ਪ੍ਰਚਲਿਤ ਆ, ਬੀਟ ਗ੍ਰਾਸ ਦਾ ਜੂਸ ਵੀ ਮਿਲਦਾ, ਜੂਸ ਨਹੀਂ ਪੀਣਾ ਚਾਹੀਦਾ। ਅਤੇ ਇਹਦਾ ਨਾ ਪਾਊਡਰ ਆਉਂਦਾ, ਜਾਂ ਤਾਂ ਬੀਟ ਗ੍ਰਾਸ ਤਾਜ਼ਾ ਲਗਾ ਲਓ ਘਰੇ, ਕੱਟ ਕੇ ਉਹਦਾ ਆਪ ਬਣਾਓ, ਨਹੀਂ ਤਾਂ ਫਿਰ ਇਹਦਾ ਪਾਊਡਰ ਮਿਲਦਾ। ਅਸੀਂ ਆਪਣਾ ਖੁਦ ਦਾ ਲਗਾਇਆ ਹੋਇਆ 25-30 ਏਕੜ ਜਗ੍ਹਾ ਦੇ ਵਿੱਚ, ਉਹਨੂੰ ਅਸੀਂ ਖੁਦ ਪ੍ਰੋਸੈਸ ਕਰਦੇ ਹਾਂ, ਟੋਟਲੀ ਹਾਈਜੀਨਿਕ ਪ੍ਰੋਸੈਸਿੰਗ ਆ, ਉਹਦੇ 'ਚ ਬਣਦਾ। ਉਹ ਮੈਂ ਤੁਹਾਨੂੰ ਦਿਖਾ ਵੀ ਦੇਵਾਂ, ਪਿਓਰ ਬੀਟ ਗ੍ਰਾਸ ਹੈ, ਬੀਟ ਗ੍ਰਾਸ ਦਾ ਜਵਾਰਾ ਔਰਗੈਨਿਕ। ਇਹਦੇ 'ਚ ਪਾਊਡਰ ਜਿਹੜਾ ਹੈਗਾ, ਇਹਨੂੰ ਜਦੋਂ ਤੁਸੀਂ ਚਮਚ ਨੂੰ ਪਾਣੀ 'ਚ ਪਾਓਗੇ ਨਾ, ਭਿਗੋ ਦੋਗੇ, ਤਾਂ ਜਦੋਂ ਇਹ ਪਾਣੀ 'ਚ ਪੈ ਗਿਆ, ਨੋਰਮਲ ਕੋਸੇ ਜਿਹੇ ਪਾਣੀ 'ਚ ਪਾਉਣਾ, ਉਦੋਂ ਬਾਅਦ ਤੁਸੀਂ ਉਹਨੂੰ ਸਮੈਲ ਕਰਿਓ। ਜੇ ਤੁਸੀਂ ਕਿਤੇ ਕਣਕ ਦੇ ਖੇਤਾਂ 'ਚ ਕਦੇ ਗਏ ਹੋਵੋਗੇ ਨਾ, ਤੁਹਾਨੂੰ ਉਹਦੀ ਯਾਦ ਆ ਜਾਏਗੀ। ਪਿਓਰ ਚੀਜ਼ ਹੈ, ਇਹ 'ਚ ਕੋਈ ਪ੍ਰੀਜ਼ਰਵੇਟਿਵ ਨਹੀਂ, ਕੋਈ ਮਿਲਾਵਟ ਨਹੀਂ, ਕੋਈ ਮਿਕਸਿੰਗ ਨਹੀਂ। ਇਹਨੂੰ ਜਿੱਦਾਂ ਗੋਡ ਵੱਲੋਂ ਆਉਂਦਾ ਉੱਦਾਂ ਹੀ ਬਣਦਾ ਹੈ। ਅਤੇ ਪਿਓਰਿਟੀ ਇਹਦੀ ਇਹ ਹੈ ਕਿ ਇਹਨੂੰ ਅਸੀਂ ਕੰਚ ਦੀ ਬੋਤਲ 'ਚ ਰੱਖਦੇ ਹਾਂ, ਕਿਉਂਕਿ ਕੰਚ ਦੀ ਬੋਤਲ 'ਚ ਪਈ ਕੋਈ ਵੀ ਚੀਜ਼ 100 ਸਾਲ ਪਈ ਰਹੇ ਖਰਾਬ ਨਹੀਂ ਹੁੰਦੀ, ਉਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਪਲਾਸਟਿਕ ਦੇ ਡੱਬੇ 'ਚ ਪਈ ਚੀਜ਼ ਜਿਹੜੀ ਆ, ਉਹ ਪਲਾਸਟਿਕ ਦਾ ਭਾਵ ਲੈ ਲੈਂਦੀ ਆ। ਜਿਵੇਂ ਤੁਸੀਂ ਦੇਖਿਆ ਹੋਊ ਕਈ ਵਾਰੀ ਆਪਾਂ ਪਾਣੀ ਚਾਂਦੀ ਦੇ ਭਾਂਡੇ 'ਚ ਭਿਉਂ ਦਿਓ ਤਾਂ ਪਾ ਕੇ ਰੱਖ ਦਿਓ ਤਾਂ ਉਹਦੇ 'ਚ ਚਾਂਦੀ ਦਾ ਭਾਵ ਆ ਜਾਊਗਾ, ਗੋਲਡ ਦੇ ਭਾਂਡੇ 'ਚ ਪਾ ਦਿਓ ਤਾਂ ਗੋਲਡ ਦਾ ਭਾਵ ਆ ਜਾਊਗਾ। ਤਾਂ ਇਹ ਚੀਜ਼ਾਂ ਨੇ, ਇਸ ਕਰਕੇ ਇਹ ਜਿਹੜਾ ਪਿਓਰ ਹੈ ਬੀਟ ਗ੍ਰਾਸ, ਇਹ ਤੁਹਾਨੂੰ ਲੈਣਾ ਚਾਹੀਦਾ। ਔਨਲਾਈਨ ਮਿਲ ਜੂਗਾ, ਸਾਡੀ ਆਪਣੀ ਸਾਈਟ ਹੈਗੀ ਆ www.vaidwan.com, ਇਹਦੇ 'ਤੇ ਜਾ ਕੇ ਤੁਸੀਂ ਇਹਨੂੰ ਖਰੀਦ ਸਕਦੇ ਹੋ, ਘਰ ਬੈਠੇ ਬਿਠਾਏ ਮੰਗਵਾ ਲਓ, ਔਡਰ ਕਰਕੇ ਮੰਗਵਾ ਸਕਦੇ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਵੈਸੇ ਮੈਂ ਤੁਹਾਨੂੰ ਇੰਟਰੋਡਿਊਸ ਕਰਾਈ ਆ। ਇੱਕ ਤੁਹਾਡੀ ਧੁੰਨੀ ਜਿਹੜੀ ਆ ਨਾਭੀ, ਤੁਹਾਡੇ ਜਦੋਂ ਸਰੀਰ ਦੇ ਮੁਸਾਮ ਬੰਦ ਨੇ, 24 ਘੰਟੇ ਤੁਸੀਂ ਏਸੀ 'ਚ ਰਹਿਣਾ, ਘੁੰਮਣਾ ਬੰਦ ਹੋ ਜਾਂਦੇ ਆ। ਸਵੇਰੇ ਬਸ ਜਦੋਂ ਨਹਾ ਕੇ ਹਟਦੇ ਹੋ ਨਾ, ਇਹ ਨਾਭੀ ਟੱਚ ਤੇਲ ਹੈ, www.nabhitouch.com ਇਹ ਇਹਦਾ .com ਹੈ, nabhitouch.com। ਆਪਣੀ ਕੰਪਨੀ ਦਾ ਆਪਾ ਬਣਾਇਆ, ਕੁਦਰਤ ਨੇ ਬਹੁਤ ਬਖਸ਼ਿਸ਼ ਕੀਤੀ ਆ। ਇਹ ਜਿਹੜਾ ਪ੍ਰੋਡਕਟ ਆ, ਇਹਨੂੰ ਜੇ ਤੁਸੀਂ ਲੈਂਦੇ ਹੋ ਤਾਂ ਇਹਦੀ ਜਿਹੜੀ ਪੈਕਿੰਗ ਮੈਂ ਤੁਹਾਨੂੰ ਦਿਖਾਵਾਂ, ਬਹੁਤ ਹੀ ਖੂਬਸੂਰਤ ਬਣਾਉਣ ਦੀ ਮੈਂ ਕੋਸ਼ਿਸ਼ ਕੀਤੀ ਹੈ ਕਿ ਸਾਰਿਆਂ ਨੂੰ ਅੱਛੀ ਲੱਗੇ। ਪੈਕਿੰਗ ਵੀ ਅੱਛੀ ਲੱਗੇ ਤਦ ਹੀ ਕੋਈ ਚੀਜ਼ਾਂ ਪੋਜ਼ੀਟਿਵ ਆਉਂਦੀਆਂ ਨੇ। ਅਤੇ ਇਹਨੂੰ ਜਦੋਂ ਅਸੀਂ ਖੋਲ੍ਹਦੇ ਹਾਂ ਤਾਂ ਇਹਦੇ ਵਿੱਚ ਬੜਾ ਸਿੰਪਲ ਜਿਹਾ ਹੁੰਦਾ ਕਿ ਇਹ ਡਰੋਪਰ ਦਿੱਤਾ। ਡਰੋਪਰ ਦੀ ਉਹ ਸਭ ਤੋਂ ਵੱਡੀ ਕੀਮਤ ਹੈ, ਕਿਉਂਕਿ ਡਰੋਪਰ ਨੇ ਜਿਹੜਾ ਜਿੰਨੇ ml ਲੈਣਾ, ਇਹ 'ਚ ਓਨੇ ਆਉਣਾ। ਇਹ ਮਈਅਰ ਚੀਜ਼ ਆ। ਇਹਨੂੰ ਇੱਦਾਂ ਲੈਣਾ, ਇਹਦੀਆਂ ਇੱਦਾਂ ਦੋ ਬੂੰਦਾਂ ਆਪਾਂ ਨੇ ਆਪਣੀ ਨਾਭੀ ਦੇ ਵਿੱਚ, ਧੁੰਨੀ ਦੇ ਵਿੱਚ ਪਾਉਣੀ ਹੈ, ਜਿਹੜੀ ਪੇਟ ਦੇ ਸੈਂਟਰ 'ਚ ਹੁੰਦੀ ਹੈ। ਰੋਜ਼ ਰਾਤੀ ਸੌਣ ਲੱਗੇ ਪਾ ਲਓ, ਸਵੇਰੇ ਨਹਾਉਣ ਤੋਂ ਬਾਅਦ ਜਾਂ ਜਦੋਂ ਵੀ ਚੇਂਜ ਕਰਦੇ ਹੋ ਕੱਪੜੇ, ਉਸ ਟਾਈਮ ਤੁਸੀਂ ਇਹ ਲਗਾਉਣਾ। ਤੁਸੀਂ ਯਾਦ ਕਰੋਗੇ ਕਿ ਜਿੰਨਾ ਮਰਜ਼ੀ ਬਾਡੀ ਨੂੰ ਤੁਸੀਂ ਦੇਖਦੇ ਹੋ ਗਰਮੀ ਲੱਗਦੀ ਹੈ, ਗਰਮੀ 'ਚ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ, ਕਈ ਬੰਦੇ ਕੰਪਲੇਂਟ ਕਰਦੇ ਆ, ਕਈ ਕਹਿੰਦੇ ਸਰਦੀ ਹੁੰਦੀ ਆ ਤਾਂ ਬਹੁਤ ਜ਼ਿਆਦਾ ਸਰਦੀ ਲੱਗਦੀ ਆ। ਤਾਂ ਉਹਨਾਂ ਵਾਸਤੇ ਇਹ ਚੀਜ਼ ਜਿਹੜੀ ਆ ਤੁਹਾਡੇ ਨਰਵ ਸਿਸਟਮ ਨੂੰ ਲੁਬਰੀਕੇਟ ਕਰਦੀ ਆ, ਪੂਰੀ ਬਾਡੀ ਦੇ ਟੈਂਪਰੇਚਰ ਨੂੰ ਨੋਰਮਲ ਕਰਦੀ ਆ। ਤਾਂ ਇਹ ਨਾਭੀ ਟੱਚ ਤੇਲ ਜਿਹੜਾ ਹੈਗਾ ਸਾਡਾ, ਇਹ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਮੈਂ ਦੱਸਦਾ। ਬਾਕੀ ਤੁਸੀਂ ਗੋਂਦ ਕਤੀਰਾ ਲਓ, ਤੇ ਉਸ ਤੋਂ ਬਾਅਦ ਸੱਤੂ ਦਾ ਪਾਣੀ ਲਓ, ਸੱਤੂ ਬਣਾ ਕੇ ਪੀਓ। ਇਹ ਜਿਹੜੀਆਂ ਚੀਜ਼ਾਂ ਨੇ ਇਹ ਤੁਹਾਡੇ ਘਰ, ਆਮਲਾ ਜਿਹੜਾ ਹੈਗਾ ਕਿਸੇ ਵੀ ਰੂਪ 'ਚ ਲੈ ਲਓ, ਤੁਸੀਂ ਖੁਦ ਯਾਦ ਕਰੋਗੇ ਕਿ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ। ਹੁਣ ਮੈਂ ਇਹ ਕਹਿਣ ਲੱਗ ਗਿਆ ਵੀ ਔਲੇ ਦਾ ਖਾਧਾ ਤੇ Subhash Goyal ਦਾ ਕਿਹਾ, ਬਾਅਦ 'ਚ ਪਤਾ ਲੱਗਦਾ। ਇਹ ਇੱਕ ਵਾਕਈ ਆਮਲੇ ਦੇ ਫਾਇਦੇ ਆ ਤੇ ਆਮਲੇ ਨੂੰ ਜੇ ਤੁਸੀਂ ਲਓਗੇ ਗਰਮੀ ਗਰਮੀ ਬਹੁਤ ਫਾਇਦਾ ਕਰੂ। ਘੜੇ ਦਾ ਪਾਣੀ ਪੀਓ। ਮੈਂ ਪਹਿਲਾਂ ਆਪਣੇ ਵੀਡੀਓ 'ਚ ਦੱਸ ਚੁੱਕਿਆ, ਉਹ ਪਿਛਲੇ ਵੀਡੀਓ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਆਪਾਂ ਨੂੰ ਕਿਸ ਤਰ੍ਹਾਂ ਦਾ ਲੈਣਾ ਚਾਹੀਦਾ। ਤੇ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ ਤਾਂ ਕਿ ਆਪਾਂ ਨੂੰ ਅਪਡੇਟ ਮਿਲਦੀ ਰਹੇ। ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਰੋਜ਼ਮੱਰਾ ਦੀ ਜ਼ਿੰਦਗੀ 'ਤੇ ਕੁਛ ਨਾ ਕੁਛ ਤੁਹਾਨੂੰ ਜ਼ਰੂਰ ਦੱਸਦਾ ਰਵਾਂ, ਜਿਹਦੇ ਨਾਲ ਤੁਹਾਡੀ ਸਿਹਤ ਜਿਹੜੀ ਆ ਉਹ ਅੱਛੀ ਰਹੇ, ਤੁਹਾਡੇ ਬੱਚਿਆਂ ਦੀ ਜਿਹੜੀ ਹੈਲਥ ਆ ਉਹ ਅੱਛੀ ਰਹੇ। ਹੁਣ ਕਈ ਲੋਕੀ ਕਹਿੰਦੇ ਆ ਬੱਚੇ ਦੀ ਸਿਹਤ ਨਹੀਂ ਬਣਦੀ, ਕੱਦ ਨਹੀਂ ਵੱਧ ਰਿਹਾ। ਐਵੇਂ ਟੈਨਸ਼ਨਾਂ ਨਹੀਂ ਲਈਦੀਆਂ ਹੁੰਦੀਆਂ। ਬੱਚਿਆਂ ਨੂੰ ਮੂੰਗਫਲੀ ਵਾਲਾ ਦੁੱਧ ਪਿਲਾਓ। ਜਿਹੜੇ ਜਿਹੜੇ ਆਪਾਂ ਦੂਜੇ ਡੱਬੇ ਵਾਲੀਆਂ ਚੀਜ਼ਾਂ ਲੈਂਦੇ ਹਾਂ ਨਾ, ਉਹ ਐਡ ਊਡ ਦੇਖ ਕੇ, ਉਹਨਾਂ ਦੀ ਜਗ੍ਹਾ ਅਗਰ ਇਹ ਚੀਜ਼ ਦਿਓਗੇ ਤਾਂ ਤੁਹਾਨੂੰ ਪਤਾ ਲੱਗ ਰਿਹਾ, ਮੇਰੀ ਗੱਲ ਸਮਝ ਆ ਰਹੀ ਹੈ, ਸੁਣ ਕੇ ਵੀ ਵਧੀਆ ਕਹਿ ਦੋਗੇ, ਕਮੈਂਟ ਵੀ ਹੋ ਸਕਦਾ ਦੇ ਦੋਗੇ, ਪਰ ਇਹਨੂੰ ਆਪਾਂ ਨੇ ਅਜਮਾਉਣਾ। ਜੇ ਤੁਸੀਂ ਅਜਮਾਓਗੇ, ਅਜਮਾਉਣ ਤੋਂ ਬਾਅਦ ਕਮੈਂਟ ਕਰੋਗੇ, ਉਹ ਇੱਕ ਅਲੱਗ ਚੀਜ਼ ਹੁੰਦੀ ਹੈ, ਉਹਦਾ ਆਪਣਾ ਆਨੰਦ ਹੁੰਦਾ। ਚੰਗਾ ਹੋਇਆ ਚੰਗਾ ਲਿਖ ਦਿਓ, ਮਾੜਾ ਹੋਇਆ ਮਾੜਾ ਲਿਖ ਦਿਓ, ਪਰ ਲਿਖਿਆ ਜ਼ਰੂਰ ਕਰੋ।
ਸਰ, ਇੱਕ ਹੋਰ ਸਵਾਲ, ਮੈਂ ਜ਼ਿਕਰ ਕੀਤਾ ਸੀਗਾ ਨਿੰਬੂ ਦਾ। ਨਿੰਬੂ ਕਿੰਨੇ ਤਰੀਕਿਆਂ ਨਾਲ ਲੈਣ ਲੱਗ ਗਏ ਨੇ ਲੋਕ ਨਿੰਬੂ ਪਾਣੀ ਦੀ ਜੇ ਅਸੀਂ ਗੱਲ ਕਰੀਏ, ਕਾਲੀ ਮਿਰਚ ਪਾ ਲੈਂਦੇ ਆ ਤੇ ਪੁਦੀਨਾ ਪਾ ਲੈਂਦੇ ਆ, ਕਈ ਵਿੱਚ ਸੋਡਾ ਪਾ ਕੇ ਵੀ ਪੀਂਦੇ ਆ। ਜੇਕਰ ਅਸੀਂ ਬਾਹਰ ਜਾ ਕੇ ਵੀ ਪੀਏ ਤੇ ਨਿੰਬੂ ਪਾਣੀ ਬਣਾਉਣਾ, ਉਹਦਾ ਸਹੀ ਤਰੀਕਾ ਕੀ ਆ? ਕਿੰਨਾ ਕੁ ਮਿੱਠਾ ਹੋਣਾ ਚਾਹੀਦਾ, ਕਿੰਨਾ ਕੁ ਨਮਕ ਹੋਣਾ ਚਾਹੀਦਾ?
ਦੇਖੋ, ਜਿਹੜਾ ਨਿੰਬੂ ਹੈ ਨਾ ਜੀ, ਜੇ ਉਹਨੂੰ ਰੱਬ ਨੇ ਉਹ 'ਚ ਮਿੱਠਾ ਪਾਉਣਾ ਹੁੰਦਾ ਤਾਂ ਰੱਬ ਹੀ ਬਣਾ ਦਿੰਦਾ ਉਹਨੂੰ। ਮੇਰੀ ਤਾਂ ਸਾਰਿਆਂ ਨੂੰ ਐ ਰਾਏ ਹੁੰਦੀ ਆ ਵੀ ਉਹਨੂੰ ਐ ਚਮਚਾ ਲਓ, ਉਹਦੇ ਵਿੱਚ ਐ ਨਿਚੋੜ ਕੇ ਚਮਚੇ ਨਾਲ ਹੀ ਪੀ ਲਓ, ਉੱਤੋਂ ਪਾਣੀ ਪੀ ਲਓ। ਅਗਰ ਤੁਸੀਂ ਨਿੰਬੂ ਦਾ ਫਾਇਦਾ ਲੈਣਾ। ਅਗਰ ਸਵਾਦ ਲੈਣਾ, ਫਿਰ ਜਿਵੇਂ ਬਣਦਾ ਬਣਾਈ ਜਾਓ, ਚਾਹੇ ਉਹਦੇ ਵਿੱਚ ਕੋਈ ਸ਼ਰਬਤ ਪਾ ਲਓ ਤਾਂ ਵੀ ਬਣ ਜਾਂਦਾ, ਕੋਈ ਉਹਦੇ ਵਿੱਚ ਹੋਰ ਚੀਜ਼ ਪਾ ਲਓ, ਨਮਕ ਪਾ ਲਓ ਜਾਂ ਮਸਾਲੇ ਅੱਜ ਕੱਲ੍ਹ ਆਉਂਦੇ ਆ, ਲੋਕੀ ਉਹ ਪਾ ਲੈਂਦੇ ਆ। ਪਰ ਜਿਹੜਾ ਤੁਸੀਂ ਨਾ ਸੋਡੇ 'ਚ ਪਾ ਕੇ ਨਿੰਬੂ ਪੀਂਦੇ ਹੋ, ਇਹ ਜ਼ਹਿਰ ਆ। ਉਹ 'ਚ ਮੈਂ ਸਹਿਮਤ ਨਹੀਂ ਹੈਗਾ ਵੀ ਬਾਕੀ ਤੁਹਾਡੀ ਜ਼ਿੰਦਗੀ ਆ, ਤੁਸੀਂ ਪੀਣਾ। ਮੈਂ ਤੁਹਾਨੂੰ ਨਾ ਇਹ ਦੱਸਣ ਦੇ ਪੈਸੇ ਲੈਣੇ ਆ, ਨਾ ਤੁਹਾਡਾ ਨਿੰਬੂ ਛੱਡਣ ਦੇ ਪੈਸੇ ਲੈਣੇ ਆ, ਪਰ ਇੰਨਾ ਜ਼ਰੂਰ ਮੈਂ ਕਹੂੰਗਾ ਨਿੰਬੂ ਨੂੰ ਕਿਸੇ ਰੂਪ 'ਚ ਵੀ ਲਓ, ਅਗਰ ਉਹਦਾ ਪੂਰਾ ਬੈਨੀਫਿਟ ਲੈਣਾ ਬਾਡੀ ਲਈ, ਫਿਰ ਤੁਸੀਂ ਨਿੰਬੂ ਨੂੰ ਨਿਚੋੜੋ ਚਮਚੇ ਦੇ ਵਿੱਚ, ਨਿਚੋੜ ਕੇ ਜਿਹੜਾ ਰਸ ਹੈ ਉਹਨੂੰ ਸਿੱਧਾ ਮੂੰਹ 'ਚ ਪਾਓ ਅਤੇ ਉੱਤੋਂ ਪਾਣੀ ਪੀ ਲਓ, ਜੇ ਤਾਂ ਉਹਦਾ ਤੁਸੀਂ ਬੈਨੀਫਿਟ ਲੈਣਾ। ਜੇ ਤੁਸੀਂ ਉਹਦਾ ਸਵਾਦ ਲੈਣਾ ਤਾਂ ਤੁਸੀਂ ਨਿੰਬੂ ਕਿਸੇ ਰੂਪ 'ਚ ਵੀ ਲੈ ਲਓ, ਪਰ ਜੇ ਤੁਸੀਂ ਆਪਦੀ ਸਿਹਤ ਨੂੰ ਖਰਾਬ ਕਰਨਾ ਤਾਂ ਸੋਡੇ 'ਚ ਪਾ ਕੇ ਲੈਣਾ, ਤਾਂ ਜੇ ਕਿਸੇ ਨਾਲ ਦੁਸ਼ਮਣੀ ਕਰਨੀ ਆ ਨਾ, ਉਹਨੂੰ ਸੋਡੇ 'ਚ ਨਿੰਬੂ ਦੇ ਦਿਓ, ਉਹ ਤੁਹਾਡਾ ਮਨ ਖੁਸ਼ ਹੋ ਜਾਊਗਾ ਵੀ ਮੈਂ ਅੱਜ ਇਹਨੂੰ ਸੋਡੇ ਵਾਲਾ ਨਿੰਬੂ ਵਾਲਾ ਸੋਡਾ ਪਿਲਾ ਤਾ, ਤਾਂ ਉਹ ਸ਼ਾਮ ਤੱਕ ਬਿਮਾਰ ਹੋ ਜਾਊਗਾ ਬੰਦਾ ਜਾਂ ਗਲਾ ਖਰਾਬ ਹੋ ਜਾਊਗਾ। ਅਤੇ ਇਸ ਕਰਕੇ ਇਹ ਨਾ ਕਰੋ, ਇਹ ਤੁਹਾਡੀ ਸਿਹਤ ਦਾ ਦੁਸ਼ਮਣ ਆ।
ਬਾਕੀ ਨਿੰਬੂ ਆਪਾਂ ਕਿੰਨੇ ਤਰੀਕਿਆਂ ਨਾਲ ਪੀਂਦੇ ਹਾਂ, ਸਕੰਜਵੀ ਬਣਾਉਂਦੇ ਹਾਂ, ਨਮਕੀਨ ਬਣਾਉਂਦੇ ਹਾਂ, ਮਿੱਠੀ ਬਣਾਉਂਦੇ ਹਾਂ, ਕੋਈ ਮਨਾਹੀ ਨਹੀਂ, ਪਰ ਨਿੰਬੂ ਦਾ ਪੂਰਾ ਫਾਇਦਾ ਲੈਣ ਲਈ ਡਾਇਰੈਕਟ ਨਿੰਬੂ ਦਾ ਰਸ ਲਓ ਤਾਂ ਫਾਇਦਾ ਕਰੂਗਾ। ਜਿਹੜੇ ਲੋਕੀ ਗੰਨੇ ਦਾ ਰਸ ਪੀਂਦੇ ਆ, ਉਹਨਾਂ ਨੂੰ ਵੀ ਮੈਂ ਦੱਸਣਾ ਚਾਹੂੰਗਾ, ਜੇ ਰੱਬ ਨੇ ਗੰਨੇ ਦੇ ਵਿੱਚ ਨਿੰਬੂ ਮਿਲਾਉਣਾ ਹੁੰਦਾ ਤਾਂ ਰੱਬ ਹੀ ਉਹਨੂੰ ਖੱਟਾ ਬਣਾ ਲੈਂਦਾ, ਖੱਟਾ ਮਿੱਠਾ ਬਣਾ ਦਿੰਦਾ। ਅਸੀਂ ਉਹਨੂੰ ਖੱਟਾ ਮਿੱਠਾ ਆਪਣੀ ਜੀਭ ਲਈ ਬਣਾਉਂਦੇ ਹਾਂ ਜਾਂ ਰੇਹੜੀ ਵਾਲਾ ਬਣਾਉਂਦਾ ਵੀ ਮੇਰੇ ਕੋਲ ਕਸਟਮਰ ਜ਼ਿਆਦਾ ਆਏ, ਅਸੀਂ ਉਹ 'ਚ ਅਦਰਕ ਵੀ ਪਾ ਦਿੰਦੇ ਹਾਂ, ਤਾਂ ਰੱਬ ਨਾ ਉਹ 'ਚ ਅਦਰਕ ਦਾ ਰਸ ਪਾ ਦਿੰਦਾ ਗੰਨੇ 'ਚ ਹੀ। ਰੱਬ ਨੇ ਤੁਹਾਨੂੰ ਗੰਨਾ ਦਿੱਤਾ, ਗੰਨੇ ਦਾ ਗੁੜ ਖਾਓ। ਗੰਨੇ ਦੀ ਸ਼ੱਕਰ ਜਿਹੜੀ ਆ ਉਹ ਜ਼ਹਿਰ ਆ ਆਪਣੇ ਸਰੀਰ ਲਈ, ਇਹ ਵੀ ਦੇਖ ਲਿਓ, ਕਦੇ ਫੇਰ ਗੱਲ ਕਰਾਂਗੇ ਵੀਡੀਓ 'ਚ ਵੀ ਸ਼ੱਕਰ ਕਿਉਂ ਜ਼ਹਿਰ ਆ। ਗੁੜ ਸਾਡੇ ਲਈ ਅੰਮ੍ਰਿਤ ਆ, ਗੁੜ ਸਾਡੇ ਪਾਚਨ ਤੰਤਰ ਨੂੰ ਠੀਕ ਕਰਦਾ। ਗੰਨੇ ਦਾ ਰਸ ਜਿਹੜਾ ਸਾਡੇ ਲਈ ਅੰਮ੍ਰਿਤ ਆ। ਕਿਉਂ ਅੱਗੇ ਗੰਨੇ ਦੇ ਰਸ ਨੂੰ ਜਿਉਂਦਾ ਰੱਖਣ ਵਾਸਤੇ ਕੀ ਰੱਖਦੇ ਹੁੰਦੇ ਸੀ? ਉਹ 'ਚ ਗੰਨੇ ਦਾ ਪੀਸ ਰੱਖ ਦਿੰਦੇ ਸੀ, ਉਹਨੂੰ ਹਿਲਾਈ ਜਾਂਦੇ ਸੀ ਵੀ ਗੰਨੇ ਦੇ ਰਸ 'ਚ ਕੋਈ ਕੜੱਤਣ ਨਾ ਆ ਜਾਏ, ਖਟਾਸ ਨਾ ਆ ਜਾਏ। ਹੁਣ ਅਸੀਂ ਖਟਾਸ ਉਹਦੇ ਵਿੱਚ ਪਾ ਲੈਂਦੇ ਹਾਂ, ਫਿਰ ਸਵਾਦ ਲੈ ਲੈ ਕੇ ਪੀਂਦੇ ਹਾਂ, ਮੁੱਛਾਂ ਸਾਫ਼ ਕਰ ਕਰਕੇ। ਕੋਈ ਗੱਲ ਥੋੜ੍ਹੀ ਬਣਦੀ ਆ? ਆਪਣੀ ਸਿਹਤ ਲਈ ਜੀਓ ਯਾਰ। ਗੰਨੇ ਵਾਲੇ ਨੂੰ ਕਹਿ ਦਿਓ ਕਿ ਵੀ ਹੋਰ ਕੁਛ ਨਾ ਕਰੀਂ, ਗੰਨੇ ਦਾ ਰਸ ਕੱਢੀਂ, ਉਹਨੂੰ ਕੀ ਪ੍ਰੋਬਲਮ? ਉਹਦੇ ਤਾਂ ਦੋ ਨਿੰਬੂ ਬਚ ਗਏ, 2-4 ਰੁਪਈਏ ਬਚ ਗਏ ਉਹਦੇ। ਉਹਨੂੰ ਬਲਕਿ 2 ਰੁਪਏ ਹੋਰ ਵੱਧ ਦੇ ਦਿਓ ਤਾਂ ਕਿ ਉਹ ਲੋਕਾਂ ਨੂੰ ਆਪ ਵੀ ਅਵੇਅਰ ਕਰੇ ਵੀ ਗੰਨੇ ਦਾ ਰਸ ਪੀਣਾ ਤਾਂ ਸਿਰਫ ਗੰਨੇ ਦਾ ਰਸ ਪੀਓ, ਉਹਦੇ ਵਿੱਚ ਕੋਈ ਅਦਰਕ, ਧਨੀਆ, ਪੁਦੀਨਾ ਪਾਉਣ ਦੀ ਲੋੜ ਨਹੀਂ। ਜੇ ਤੁਹਾਡਾ ਜੀਅ ਕਰਦਾ ਧਨੀਏ ਪੁਦੀਨੇ ਦੀ ਚਟਣੀ ਬਣਾ ਕੇ ਰੱਖੋ, ਗਰਮੀਆਂ ਦੇ ਵਿੱਚ ਘਰੋਂ ਮੁੱਕਣ ਹੀ ਨਾ ਦਿਓ। ਧਨੀਏ ਪੁਦੀਨੇ ਦੀ ਜਿਹੜੀ ਚਟਣੀ ਹੈ, ਨੰਬਰ 1 ਤਾਂ ਥਾਇਰਾਇਡ ਨਹੀਂ ਹੋਣ ਦਿੰਦੀ, ਨੰਬਰ 2 ਗਲੇ ਦੀ ਪ੍ਰੋਬਲਮ ਨਹੀਂ ਹੋਣ ਦਿੰਦੀ, ਨੰਬਰ 3 ਧਨੀਏ ਪੁਦੀਨੇ ਦੀ ਜਿਹੜੀ ਚਟਣੀ ਆ ਤੁਹਾਡੇ ਕਿਡਨੀ ਨੂੰ, ਹਾਰਟ ਨੂੰ, ਬ੍ਰੇਨ ਨੂੰ, ਮਤਲਬ ਸਰੀਰ ਦੇ ਜਿਹੜੇ ਅੰਦਰਲੇ ਔਰਗਨ ਨੇ ਉਹਨਾਂ ਨੂੰ ਸਾਫ਼ ਕਰਨ ਲਈ ਅਗਰ ਧੋਣ ਲਈ ਕੋਈ ਚੀਜ਼ ਹੈਗੀ ਆ ਤਾਂ ਧਨੀਏ ਦੀ ਚਟਣੀ ਆ। ਤਾਂ ਇਹਨੂੰ ਲਓ, ਪਿਪਰਾਮਿੰਟ ਦੀ ਚਟਨੀ ਲਓ, ਇਹ ਚੀਜ਼ਾਂ ਤੁਹਾਨੂੰ ਫਾਇਦਾ ਕਰਨਗੀਆਂ। ਗਰਮੀਆਂ ਦੇ ਵਿੱਚ ਆਪਣੇ ਬਜ਼ੁਰਗ ਕਮਲੇ ਥੋੜ੍ਹੀ ਹੁੰਦੇ ਸੀ ਜਿਹੜੇ ਕੁੰਡੀ ਦੇ ਵਿੱਚ ਰਗੜੀ ਜਾਂਦੇ ਸੀ ਬੈਠੇ, ਕਦੇ ਠੰਡਿਆਈ ਬਣਾ ਲਈ ਖਸਖਸ ਰਗੜ ਕੇ, ਕਦੀ ਚਟਣੀ ਬਣਾ ਲਈ। ਇਹ ਚੀਜ਼ਾਂ ਆਪਣੇ ਲਈ ਬਣੀਆਂ ਨੇ। ਹੁਣ ਅਸੀਂ ਬਸ ਠੀਕ ਆ ਸ਼ੌਂਕ ਪੂਰੇ ਕਰਦੇ ਹਾਂ, ਪਚਰੰਗਾ ਅਚਾਰ ਲਿਆਉਂਦੇ ਹਾਂ ਘਰੇ, ਪੰਜ ਰੰਗਾ, ਪਤਾ ਨਹੀਂ ਕਿਹੜੇ ਕੈਮੀਕਲ 'ਚ ਬਣਿਆ ਹੋਇਆ, ਸਵਾਦ ਲੈ ਲੈ ਚਟਕਾਰੇ ਮਾਰ ਮਾਰ ਖਾਈ ਜਾਂਦੇ ਹਾਂ। ਤੁਹਾਡੀ ਸਿਹਤ ਆ, ਤੁਹਾਡੀ ਜ਼ਿੰਦਗੀ ਆ, ਜਿਵੇਂ ਮਰਜ਼ੀ ਜੀਓ। ਮੇਰੇ ਵਰਗੀਆਂ ਗੱਲਾਂ ਮੇਰੇ ਤੋਂ ਪਹਿਲਾਂ ਵੀ ਲੱਖਾਂ ਬੰਦੇ ਕਰ ਗਏ ਹੋਣੇ ਆ, ਮੇਰੇ ਤੋਂ ਬਾਅਦ 'ਚ ਵੀ ਕਰਨਗੇ, ਅੱਜ ਮੈਂ ਵੀ ਕਰ ਰਿਹਾ। ਪਰ ਜੇ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਆਪਦੇ ਕੋਲੇ ਰੱਖ ਲਿਓ। ਕਮੈਂਟ ਪਾਉਣ ਲੱਗੇ ਇੱਕ ਵਾਰੀ ਜ਼ਰੂਰ ਸੋਚਿਆ ਕਰੋ ਵੀ ਅਸੀਂ ਜੋ ਵੀ ਕਮੈਂਟ ਪਾਉਂਦੇ ਹਾਂ, ਤੁਹਾਡਾ ਕਮੈਂਟ ਪੂਰੀ ਦੁਨੀਆ 'ਚ ਦੇਖਿਆ ਜਾਂਦਾ, ਹਰ ਇਨਸਾਨ ਉਹਨੂੰ ਦੇਖਦਾ। ਔਰ ਜੋ ਵੀ ਤੁਸੀਂ ਲਿਖਦੇ ਹੋ ਉਹਦੇ ਵਾਸਤੇ ਤੁਸੀਂ ਕੋਈ ਵੀ ਚੀਜ਼ ਤੁਹਾਨੂੰ ਲੱਗਦਾ ਵੀ ਗੋਇਲ ਸਾਹਿਬ ਨਾਲ ਆਹ ਗੱਲ ਕਰਨੀ ਚਾਹੀਦੀ ਆ, ਆਹ ਗੱਲ ਪੁੱਛਣੀ ਚਾਹੀਦੀ ਆ, ਉਹ ਲਿਖਿਆ ਕਰੋ, ਆਪਾਂ ਅਗਲਾ ਵੀਡੀਓ ਉਹਦੇ 'ਤੇ ਬਣਾ ਦਿਆ ਕਰਾਂਗੇ। ਪਰ ਮੇਰਾ ਇਹ ਜ਼ਰੂਰ ਤੁਹਾਨੂੰ ਮਸ਼ਵਰਾ ਕਿ ਮੌਸਮ ਦੇ ਹਿਸਾਬ ਨਾਲ ਖਾਣ ਪੀਣ ਲਓ। ਅਗਰ ਤੁਹਾਨੂੰ ਲੱਗਦਾ ਕਿ ਕੋਈ ਗੱਲ ਆਪਾਂ ਨੂੰ ਕਰਨੀ ਚਾਹੀਦੀ ਆ, ਮੇਰੀ ਵੈਬਸਾਈਟ ਆ www.subhashgoyal.in, ਉਹਦੇ 'ਤੇ ਜਾ ਕੇ ਤੁਸੀਂ ਮੈਨੂੰ ਲਿਖ ਸਕਦੇ ਹੋ ਕਿ ਗੋਇਲ ਸਾਹਿਬ, ਕਿਹੜੇ ਮੌਸਮ 'ਚ ਕੀ ਲੈਣਾ, ਕਿੱਦਾਂ ਕਰਨਾ। ਜਿੰਨੀ ਕੁ ਮੈਨੂੰ ਅਕਲ ਆ, ਜਿੰਨਾ ਕੁ ਮੈਂ ਸਮਝਿਆ, ਮੈਂ ਤੁਹਾਨੂੰ ਲਿਟਰੇਚਰ ਦੇ ਸਕਦਾ। ਇੱਕ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਹਰ ਬਿਮਾਰੀ ਦੇ ਵਿੱਚ ਜਦੋਂ ਪੇਸ਼ੈਂਟ ਕੋਲ, ਡਾਕਟਰ ਕੋਲ ਜਾਂਦਾ, ਤਾਂ ਇਹ ਕਹਿੰਦਾ ਕਿ ਗੋਇਲ ਸਾਹਿਬ ਨਾ, ਡਾਕਟਰ ਸਾਹਿਬ, ਮੈਂ ਕੀ ਖਾਵਾਂ, ਕੀ ਛੱਡਾਂ, ਮੈਨੂੰ ਪਰਹੇਜ਼ ਦੱਸ ਦਿਓ, ਕੀ ਖਾਣਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਉਹਦੇ ਲਈ ਸਾਡੇ ਕੋਲੇ ਹਰ ਬਿਮਾਰੀ 'ਤੇ 450 ਤੋਂ ਉੱਪਰ ਬਿਮਾਰੀਆਂ, 500 ਤੋਂ ਉੱਪਰ ਬਿਮਾਰੀਆਂ ਨੇ ਜਿਹੜੀਆਂ ਸਾਡੇ ਸਰੀਰ ਨੂੰ ਲੱਗਦੀਆਂ ਨੇ। ਉਹਨਾਂ ਸਾਰੀਆਂ ਬਿਮਾਰੀਆਂ 'ਤੇ ਅੱਡ ਅੱਡ ਸਾਡਾ ਡਾਈਟ ਚਾਰਟ ਹੈਗਾ। ਤੁਸੀਂ ਜਦੋਂ ਵੀ ਸਾਨੂੰ ਸੰਪਰਕ ਕਰੋਗੇ, ਉਹ ਤੁਹਾਨੂੰ ਫ੍ਰੀ ਆਫ ਕਾਸਟ ਅਸੀਂ ਤੁਹਾਡੇ WhatsApp 'ਤੇ ਭੇਜ ਦੇਣਾ। ਮੇਰਾ WhatsApp number note ਕਰ ਲਓ, 99150 72372, 99150 72372। ਇਹ ਮੇਰੇ ਕੋਲ ਰਹਿੰਦਾ WhatsApp। ਇਹਦੇ 'ਤੇ ਜਵਾਬ ਮੈਂ ਜ਼ਰੂਰ ਦਿੰਦਾ, ਥੋੜ੍ਹਾ ਟਾਈਮ ਲੱਗ ਜਾਂਦਾ, ਪਰ ਇਹ ਨਹੀਂ ਹੈ ਕਿ ਇਹਦਾ ਤੁਹਾਨੂੰ ਜਵਾਬ ਨਾ ਮਿਲੇ। ਅੱਜ ਵੀ ਜੇ ਤੁਸੀਂ ਯਕੀਨ ਮੰਨੋ ਤਾਂ ਇਹਦੇ ਉੱਤੇ ਇੰਨੇ ਕੁ ਮੈਸੇਜ ਮੇਰੇ ਕੋਲ ਆਏ ਹੁੰਦੇ ਆ ਕਿ ਹੁਣ ਇਸ ਟਾਈਮ 800 900 ਮੈਸੇਜ ਤੇ ਪ੍ਰੈਜੈਂਟ ਰਹਿੰਦਾ। ਸਾਰਿਆਂ ਦੇ ਜਵਾਬ ਦਿੰਦਾ ਅਤੇ ਤੁਸੀਂ ਵੀ ਆਪਦਾ ਮੈਸੇਜ ਕਰ ਸਕਦੇ ਹੋ, ਤੁਹਾਨੂੰ ਮੇਰੇ ਵੱਲੋਂ ਰਿਪਲਾਈ ਆਊਗਾ। ਕੋਈ ਵੀ ਬਿਮਾਰੀ ਆ, ਉਹਦੇ ਬਾਰੇ ਰਾਏ ਲੈਣੀ ਆ ਜਾਂ ਡਾਈਟ ਚਾਰਟ ਚਾਹੀਦਾ, ਉਹ ਤੁਹਾਨੂੰ ਮੈਂ ਭੇਜਾਂਗਾ ਜ਼ਰੂਰ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਔਰ ਜਿੰਨੇ ਵੀ ਦਰਸ਼ਕ ਚੈਨਲ ਦੇਖ ਰਹੇ ਆ, ਇਸ ਪ੍ਰੋਗਰਾਮ ਨੂੰ ਦੇਖਣ ਤੋਂ ਬਾਅਦ ਜੇ ਤੁਹਾਨੂੰ ਅੱਛਾ ਲੱਗਦਾ ਹੈ, ਤੁਸੀਂ ਕਿਸੇ ਨੂੰ ਸ਼ੇਅਰ ਕਰਨਾ ਚਾਹੁੰਦੇ ਹੋ, ਆਪਣੇ ਰਿਲੇਟਿਵ ਨੂੰ, ਬ੍ਰਦਰ ਨੂੰ, ਭੈਣ ਭਰਾ ਨੂੰ, ਇਹਨੂੰ ਸ਼ੇਅਰ ਜ਼ਰੂਰ ਕਰੋ। ਔਰ ਦੂਸਰੀ ਚੀਜ਼, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜਿਹੜੀ ਉੱਪਰ ਘੰਟੀ ਦੀ ਬਣੀ ਹੁੰਦੀ ਹੈ ਨਾ ਜਗ੍ਹਾ, ਉੱਥੇ ਵੀ ਹੱਥ ਲਾ ਦਿਆ ਕਰੋ, ਤਾਂ ਕਿ ਜਿਹੜਾ ਵੀ ਮੈਂ ਪ੍ਰੋਗਰਾਮ ਕਰਾਂ, ਉਹ ਪਹਿਲਾਂ ਤੁਹਾਡੇ ਕੋਲੇ ਪਹੁੰਚ ਜਾਏ। ਚੰਗਾ ਲੱਗੇ ਦੇਖਿਓ, ਨਾ ਚੰਗਾ ਲੱਗੇ ਉਹਨੂੰ ਅੱਗੇ ਲੰਘਾ ਦਿਆ ਕਰੋ। ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ। ਜ਼ਿੰਦਗੀ 'ਚ ਇੱਕ ਵੀ ਸ਼ਬਦ, ਅਗਰ ਮੇਰੀ ਘੜੇ ਦੇ ਪਾਣੀ ਵਾਲੀ ਗੱਲ ਵੀ ਤੁਹਾਨੂੰ ਜੱਚ ਗਈ ਨਾ, ਤਾਂ ਤੁਸੀਂ ਸੱਚੀ ਜਿਹੜਾ ਘੜੇ ਵਰਗਾ ਢਿੱਡ ਲਈ ਫਿਰਦੇ ਹੋ, ਘਟਣਾ ਸ਼ੁਰੂ ਹੋ ਜਾਊਗਾ, ਬਹੁਤ ਫਾਇਦਾ ਹੋਊਗਾ।
ਸੋ ਜੀ, ਉਮੀਦ ਪੂਰੀ ਹੈ ਕਿ ਇਸ ਪ੍ਰੋਗਰਾਮ ਦੀ ਇੱਕ ਇੱਕ ਗੱਲ ਜਿਹੜੀ ਆ ਉਹ ਤੁਹਾਡੇ ਕੰਮ ਆਉਣ ਵਾਲੀ ਹੈ। ਜੇਕਰ ਤੁਹਾਡੇ ਕੋਈ ਸਵਾਲ ਹੈ ਜਾਂ ਤੁਸੀਂ ਚਾਹੁੰਦੇ ਹੋ ਕਿ ਕਿਸੇ ਵਿਸ਼ੇ ਤੇ ਗੱਲਬਾਤ ਹੋਵੇ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਦੇਖਦੇ ਰਹੋ ਸਾਡਾ ਚੈਨਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।